ਪੂਰਾ ਘੰਟਾ ਹੋ ਗਿਆ ਬਈ ਮੀਂਹ ਪੈਂਦੇ ਨੂੰ, ਤੇ ਅੰਦਰ ਬੈਠ ਕੇ ਵੇਟ ਕਰ ਰਹੀ ਸੀ ਮੈਂ, ਸਾਰੇ ਹੀ ਬੈਠੇ ਨੇ ਕਿ ਕਦੋਂ ਮੀਂਹ ਹਟੂਗਾ ਤੇ ਕਦੋਂ ਘਰੇ ਜਾਵਾਂਗੇ।
ਸਿੱਖ ਸੰਗਤ ਸਭ ਧਾਵੈ।
ਹਨੇਰੀ ਵੀ ਬਹੁਤ ਜ਼ਿਆਦਾ, ਹਵਾ ਬਹੁਤ ਜ਼ਿਆਦਾ ਚੱਲ ਰਹੀ ਆ ਤੇ ਮੀਂਹ ਨੂੰ ਵੀ ਪੈਂਦੇ ਨੂੰ 1-1.5 ਘੰਟਾ ਹੋ ਗਿਆ।
ਨਿਤ ਪ੍ਰਾਨ ਵਾਚੀਐ, ਵੇਦ ਬ੍ਰਹਮਾ ਮੁਖ ਗਾਵੈ।
ਹਾਂਜੀ ਬਈ, ਹੁਣ ਥੋੜ੍ਹਾ ਜਿਹਾ ਘਟਿਆ ਸੀਗਾ ਤੇ ਆਪਾਂ ਚੱਲੇ ਆ, ਹੁਣ ਦੇਖਦੇ ਆ ਗਾਹਾਂ ਜਾ ਕੇ ਪਤਾ ਨਹੀਂ ਕੀ ਹਾਲ ਹੋਊਗਾ ਹਜੇ। ਦੇਖੋ ਕਿੰਨਾ ਜ਼ਿਆਦਾ ਪਾਣੀ ਖੜਾਤਾ, ਮੈਨੂੰ ਲੱਗਦਾ ਇੱਧਰ ਤਾਂ ਰਾਹ ਹੀ ਨਹੀਂ ਹੋਣਾ ਹੈਗਾ, ਪਰਲੇ ਗੇਟ ਹੀ ਜਾਣਾ ਪੈਣਾ,
ਜੋ ਤੋ ਪ੍ਰੇਮ ਖੇਲਣ ਕਾ ਚਾਉ, ਫਿਰ ਘਰ ਤਲੀ ਜਗੀ ਮੇਰੀਆ।
ਨੇੜੇ ਵਾਲੇ ਗੇਟ ਤਾਂ ਰਾਹ ਹੀ ਨਹੀਂ ਹੈਗਾ। ਹਾਂਜੀ ਬਈ, ਹੁਣ ਮੈਂ ਘਰੇ ਪਹੁੰਚੀ ਹਾਂ। ਦੇਖ ਲਓ ਇੰਨਾ ਜ਼ਿਆਦਾ ਮੀਂਹ ਪਿਆ, ਇੰਨਾ ਜ਼ਿਆਦਾ, ਪਰ ਵਧੀਆ ਹਨਾ ਠੰਡ ਹੋ ਗਈ ਆ। ਤੇ ਹੁਣ ਮਾੜਾ ਜਿਹਾ ਘਟਿਆ ਸੀ ਤਾਂ ਮੈਂ ਆਈ ਸੀ ਸਵੇਰੇ 5:30 ਵਜੇ ਮੈਂ ਗਈ ਸੀ ਤੇ ਹੁਣ ਤੱਕ ਉੱਥੇ ਵੇਟ ਕੀਤੀ ਵੀ ਹਟੂਗਾ ਹਟੂਗਾ, 8 ਵੱਜ ਗਏ ਤੇ ਹੁਣ ਮੈਂ ਘਰੇ ਆਈ ਹਾਂ। ਹਾਂਜੀ, ਕਿੱਧਰ ਓਏ?
ਮੰਮਾ ਨੇ ਲੈ ਕੇ ਗਈ ਸਾਨੂੰ, ਫਿਰ ਮੈਂ ਹੁਣ ਜਾਣਾ।
ਕਦੋਂ ਨਹੀਂ ਲੈ ਕੇ ਗਈ ਮੰਮਾ ਤੈਨੂੰ ਓਏ?
ਉਹਦੇ ਤੋਂ ਗਈ ਜੀ ਕਰਨੀ।
ਇੱਧਰ ਝਾਕ ਪਹਿਲਾਂ, ਇੱਧਰ ਰੇਤੇ 'ਚ ਨਾ ਪੈਰ ਮਾਰ, ਇੱਧਰ ਝਾਕ। ਕਦੋਂ ਗਈ ਸੀ ਮੰਮਾ ਕੱਲੀ ਓਏ?
ਔਰ ਮੈਂ ਸੁੱਤਾ ਪਿਆ ਦੇ ਇੱਥੇ।
ਅੱਛਾ, ਫਿਰ ਹੁਣ ਰਹਿਣ ਦੇ, ਹੁਣ ਕੀ ਕਰਨਾ ਤੈਨੇ, ਮੰਮਾ ਤਾਂ ਜਾਇਆ ਹੀ ਸੀ।
ਹੋਰ ਗਈ ਜੀ। ਜਾਣਾ।
ਰਹਿਣ ਦੇ, ਰਹਿਣ ਦੇ, ਹੈਂ?
ਜਾਣਾ।
ਨਹੀਂ ਜਾਂਦੇ, ਛੱਡੋ। ਦੇਖ ਲਓ ਹੁਣ ਜਿੱਦ ਕਰ ਰਿਹਾ ਵੀ ਮੈਨੂੰ ਲੈ ਕੇ ਜਾ ਹੁਣ ਸ਼ਾਮ ਨੂੰ, ਕਿ ਮੈਂ ਸਵੇਰੇ ਜਾ ਆਉਣੀ ਹੁੰਦੀ ਆ, ਕਿਉਂਕਿ ਨਾ ਇਹ ਫਿਰ ਪਾਠ ਕਰਨ ਦਿੰਦਾ ਗਾ ਤੇ ਨਾ ਇਹ ਸੇਵਾ ਕਰਨ ਦਿੰਦਾ ਗਾ, ਇੱਧਰ ਉੱਧਰ ਭੱਜ ਜਾਂਦੀ ਹੈ, ਇਹਦਾ ਧਿਆਨ ਰੱਖਣਾ ਪੈਂਦਾ ਨਾਲ ਨਾਲ, ਤਾਂ ਕਰਕੇ ਫਿਰ ਹੁਣ ਇਹ ਜਿੱਦ ਕਰਦਾ ਵੀ ਮੈਨੂੰ ਵੀ ਲੈ ਕੇ ਚੱਲੋ, ਤਾਂ ਕਰਕੇ ਫਿਰ ਹੁਣ ਅਸੀਂ ਸ਼ਾਮ ਨੂੰ ਵੀ ਚੱਲੇ ਆ ਤੇ ਹੁਣ ਆਪਾਂ ਦੋ ਟਾਈਮ ਚਲੇ ਜਾਂਦੇ ਹੁੰਦੇ ਆ। ਇਹ ਸਵੇਰੇ ਵੀ ਰੂਟੀਨ ਬਣਾਇਆ ਗਾ ਹੁਣ, ਪਹਿਲਾਂ ਸ਼ਾਮ ਨੂੰ ਹੀ ਜਾਂਦੇ ਸੀ ਇਕੱਲੇ ਤੇ ਹੁਣ ਫਿਰ ਸਵੇਰ ਦਾ ਵੀ ਬਣਾਇਆ, 5 ਕੁ ਵਜੇ ਉੱਠ ਕੇ ਚੱਲ ਜਾਈਦਾ। ਤੇ ਹੁਣ ਆਪਾਂ ਇਹਨੂੰ ਲੈ ਕੇ ਚੱਲੇ ਆ ਸ਼ਾਮ ਨੂੰ। ਸ਼ਾਮ ਦੇ 6 ਵੱਜ ਗਏ ਨੇ, ਬੜੀ ਧੁੱਪ ਹੋਈ ਪਈ ਆ ਦੇਖੋ ਹਜੇ ਤਾਂ। ਸਵੇਰੇ ਇੰਨਾ ਮੀਂਹ ਪਿਆ ਤੇ ਹੁਣ ਇੰਨੀ ਧੁੱਪ ਹੋ ਗਈ ਹੈ। ਚਲੋ ਚੱਲਦੇ ਆ ਜੀ, ਜਾ ਕੇ ਮਿਲਦੇ ਆ ਤੁਹਾਨੂੰ।
ਨਹੀਂ ਅਵਰ ਕੋ ਜਾਚਨ ਲੈ। ਤੇ ਅਗਲਾ ਬਚਨ ਕੀ ਕਹਿੰਦਾ? ਸਤਿਗੁਰੂ ਇੱਕ ਤੁਹਾਡਾ ਹੀ ਆਸਰਾ ਹੈ ਮੈਨੂੰ,
ਪਾਣੀ ਨਹੀਂ ਪੀਣਾ ਤੋਨੇ?
ਇੱਕ ਤੁਹਾਡੇ ਤੇ ਹੀ ਯਕੀਨ ਹੈ,
ਆ ਜਾ ਪਾਣੀ ਪੀ ਲਈਏ। ਹੈ ਪੀ ਲਈਏ? ਆ ਜਾ ਬੇਟੀ ਪੀ ਲਈਏ, ਮੈਨੂੰ ਵੀ ਪਿਆਸ ਲੱਗੀ ਪਈ ਆ।
ਮੈਨੂੰ ਹੋਰ ਕਿਸੇ ਤੋਂ ਮੰਗਣ ਦੀ ਲੋੜ ਨਹੀਂ।
ਹੱਥ ਫੜ ਲਓ।
ਤੇ ਪਾਤਸ਼ਾਹ ਇਹ ਬੱਚਾ ਵੀ ਤੁਹਾਡਾ ਹੈ ਤੇ ਤੁਹਾਡੇ ਆਸਰੇ ਰਹੇਗਾ, ਇਹ ਤੁਹਾਡੇ ਤੋਂ ਬਿਨਾਂ ਕਿਸੇ ਹੋਰ ਤੋਂ ਨਹੀਂ।
ਹਾਂ ਪੀ ਕੇ ਆਏ ਸੀ, ਇੰਨੀ ਦੂਰ ਮੈਂ ਤੈਨੂੰ ਚੱਕ ਕੇ ਲੈ ਕੇ ਆਈ ਆ, ਫਿਰ ਮੈਨੂੰ ਪਿਆਸ ਲੱਗੇਗਾ।
ਸਤਿਗੁਰ ਕਹਿਓ ਹੋਏ।
ਆਜਾ।